Yudh Nashian Virudh ਛੇੜਿਆ। ਕੰਮ ਤਾਂ ਅਸੀਂ ਕਦੋਂ ਦੇ ਕੰਮ ਲੱਗੀ ਜਾਂਦੇ ਆ। ਫਿਰ ਉਹਦਾ ਜੇ ਆਹ ਰਿਜ਼ਲਟ ਆ ਗਿਆ, ਉਸ ਤੋਂ ਬਾਅਦ ਕੀ ਕਰਾਂਗੇ? ਸਪਲਾਈ ਤਾਂ ਰੋਕ ਦਾਂਗੇ, ਇੱਕਦਮ ਰੋਕ ਦਾਂਗੇ। ਸਪਲਾਈ ਤੋਂ ਬਾਅਦ ਜਿਹੜੇ ਮਰੀਜ਼ ਬਣ ਗਏ, ਜਿਹੜੇ ਬੁਰੀ ਸੰਗਤ 'ਚ ਪੈ ਗਏ, ਤੜਫਣਗੇ ਉਹ ਜਦੋਂ ਨਹੀਂ ਨਸ਼ਾ ਮਿਲਿਆ, ਉਹਨੂੰ ਕਿੱਥੇ ਲੈ ਕੇ ਜਾਵਾਂਗੇ? ਫਿਰ ਓਟ ਕਲੀਨਿਕ ਤੇ ਰੀਹੈਬ ਸੈਂਟਰ ਅਪਡੇਟ ਕੀਤੇ ਜੀ। ਕਿਹੜੇ ਕਿਹੜੇ ਇਲਾਕੇ ਜਿਹੜੇ ਵਿਕਦੇ ਨੇ, ਜਿੱਥੇ ਜ਼ਿਆਦਾ ਵਿਕਦਾ, ਫਿਰ ਉਹਨਾਂ ਨੇ ਕਿਹੜੀਆਂ ਕਿਹੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ, ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ। ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ। ਜੇ ਕਿਸੇ ਦੇ ਘਰ 'ਚ ਸੱਥਰ ਵਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ, ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ 'ਚ ਅਸੀਂ। ਫਿਰ ਕਿਸੇ ਦੇ ਘਰੇ ਸੱਥਰ ਵਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ, ਇਹ ਤਾਂ ਨਹੀਂ ਹੋ ਸਕਦਾ। ਅੱਜ Yudh Nashian Virudh ਕਾਮਯਾਬ ਚੱਲ ਰਿਹਾ ਜੀ।
ਬੇਸਿਕਲੀ ਅੱਜ ਜੋ ਵਾਟਰ ਰਿਸੋਰਸ ਡਿਪਾਰਟਮੈਂਟ ਹੈ, ਉਹਨਾਂ ਦੀ ਜੋ ਸਰਕਾਰੀ ਜਗ੍ਹਾ ਹੈ, ਉਹ ਡੀਡਾ ਸਾਂਸੀਆਂ ਵਿੱਚ ਕੁਝ ਬੰਦਿਆਂ ਨੇ, ਜੋ ਕਿ ਇਸੇ ਪਿੰਡ ਦੇ ਰਹਿਣ ਵਾਲੇ, ਉਹਨਾਂ ਨੇ ਕਬਜ਼ਾ ਕੀਤਾ ਹੋਇਆ। ਤਾਂ ਵਾਟਰ ਰਿਸੋਰਸ ਡਿਪਾਰਟਮੈਂਟ ਨੇ ਡੀਸੀ ਸਾਹਿਬ ਨੂੰ ਲਿਖਤੀ ਬੇਨਤੀ ਕੀਤੀ ਸੀ ਵੀ ਸਾਨੂੰ ਪੁਲਿਸ ਹੈਲਪ ਦਿੱਤੀ ਜਾਏ। ਜੋ ਇਹਦੇ ਸਬੰਧ ਵਿੱਚ ਆਪਾਂ ਫੋਰਸ ਲੈ ਕੇ ਇੱਥੇ ਵਾਟਰ ਰਿਸੋਰਸ ਡਿਪਾਰਟਮੈਂਟ ਨਾਲ ਆਏ ਆ। ਇੱਥੇ ਰਾਜਨ ਲਾਡੀ ਹੈ, ਜਿਹੜਾ ਕਿ ਡੀਡਾ ਸਾਂਸੀਆਂ ਰਹਿਣ, ਉਹਨੇ ਇੱਥੇ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਉਹ ਵਾਟਰ ਰਿਸੋਰਸ ਡਿਪਾਰਟਮੈਂਟ ਜਿਹੜੇ ਆ, ਉਹ ਇਹਨਾਂ ਨੂੰ ਖਾਲੀ ਕਰਾ ਰਿਹਾ। ਔਰ ਮੋਰ ਓਵਰ ਇਹ ਜੋ ਜਿਸ ਬੰਦੇ ਨੇ ਕਬਜ਼ਾ ਕੀਤਾ ਹੈ ਰਾਜਨ ਲਾਡੀ, ਇਹਦੇ ਖਿਲਾਫ ਐਨਡੀਪੀਐਸ ਐਕਟ ਔਰ ਐਕਸਾਈਜ਼ ਐਕਟ ਦੇ ਪਰਚੇ ਦਰਜ ਹੈ ਔਰ ਇਸ ਸਮੇਂ ਜੇਲ੍ਹ ਦੇ ਵਿੱਚ ਹੈ। ਔਰ ਦੀਕਸ਼ਾ ਜਿਹੜੀ ਇਹਦੀ ਵਾਈਫ ਹੈ, ਉਸ ਦੇ ਖਿਲਾਫ ਵੀ ਪਰਚੇ ਦਰਜ ਹੈ।